ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਹੀ ਵਧੀਆ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਹੋਰ ਕੋਈ ਵੀ ਬੈਨੀਫਿਟ ਲੈ ਸਕੇ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਲੋਕਾਂ ਦੀਆਂ ਉਹ ਗੱਲਾਂ ਜਿਨ੍ਹਾਂ ਨੂੰ ਤੁਸੀਂ ਆਪਣੇ ਆਪ ਤੇ ਹਾਵੀ ਇੰਨਾ ਜ਼ਿਆਦਾ ਕਰ ਲੈਂਦੇ ਹੋ ਕਿ ਤੁਸੀਂ ਆਪਣੀ ਜ਼ਿੰਦਗੀ ਜਿਉਣ ਦਾ ਸਵਾਦ ਤੇ ਜ਼ਿੰਦਗੀ ਜਿਉਣ ਦਾ ਨਜ਼ਰੀਆ ਹੀ ਚੇਂਜ ਕਰ ਦਿੰਦੇ ਹੋ, ਹਨਾ। ਜਾਣੀ ਕਿ ਸਵਾਦ ਨਾਲ ਜ਼ਿੰਦਗੀ ਨਹੀਂ ਜਿਉਂਦੇ ਹੈਗੇ। ਲੋਕਾਂ ਦੀਆਂ ਉਹ ਜਿਹੜੀਆਂ ਉਹ ਗੱਲਾਂ, ਉਹਨਾਂ ਨੂੰ ਤੁਸੀਂ ਆਪਣੇ ਆਪ ਤੇ ਇੰਨਾ ਕੁ ਉਹ ਕਰ ਲੈਂਦੇ ਹੋ, ਪ੍ਰੈਸ਼ਰ ਪਵਾ ਲੈਂਦੇ ਹੋ, ਹਨਾ। ਉਹ ਕਿਹੜੀਆਂ ਗੱਲਾਂ ਨੇ, ਹਨਾ? ਵੀ ਲੋਕਾਂ ਦੀਆਂ ਇਹ ਗੱਲਾਂ, ਹਨਾ, ਇਗਨੋਰ ਕਰਿਆ ਕਰੋ, ਉਹਨਾਂ ਦਾ ਜ਼ਿਆਦਾ ਉਹ ਨਾ ਕਰਿਆ ਕਰੋ, ਆਪਣੇ ਆਪ ਤੇ ਪ੍ਰੈਸ਼ਰ ਨਾ ਪਾਇਆ ਕਰੋ, ਹਨਾ। ਜੇ ਵਧੀਆ ਜ਼ਿੰਦਗੀ, ਸਵਾਦ ਨਾਲ ਜ਼ਿੰਦਗੀ ਜਿਉਣੀ ਆ ਨਾ, ਕਿਉਂਕਿ ਜ਼ਿੰਦਗੀ ਤੁਹਾਡੀ ਆ, ਹਨਾ, ਤੁਹਾਨੂੰ ਰੱਬ ਨੇ ਦਿੱਤੀ ਆ, ਹਨਾ। ਸੋ ਪਹਿਲੇ ਨੰਬਰ ਤੇ ਜੀ ਆਪਾਂ ਗੱਲ ਕਰਾਂਗੇ ਜੀ, ਆਪਾਂ ਜਦੋਂ ਕੋਈ ਕਹਿੰਦਾ, ਆਪਾਂ ਕੋਈ ਕੰਮ ਕਰਦੇ ਆ ਜਾਂ ਕੋਈ ਕੱਪੜਾ ਲੀੜਾ ਪਾਉਂਦੇ ਆ, ਆਪਾਂ ਆਪਣੀ ਪਸੰਦ ਦਾ, ਹਨਾ, ਜੋ ਵੀ ਕਰਦੇ ਆ, ਕਈ ਲੋਕ ਉਸ ਚੀਜ਼ ਨੂੰ ਕਹਿਣਗੇ, ਯਾਰ ਵੀ ਆਹ ਕੀ ਕੰਮ ਸ਼ੁਰੂ ਕਰ ਲਿਆ ਤੂੰ, ਹੈਂ, ਆਹ ਕਿਹੜਾ ਕੱਪੜਾ ਪਾਇਆ ਵਾ? ਉਹ ਕਿਉਂ ਕਹਿੰਦੇ ਨੇ? ਕਿਉਂਕਿ ਉਹਨਾਂ ਨੂੰ ਇਹ ਚੀਜ਼ ਕਹਿਣ ਦੇ ਵਿੱਚ ਸਵਾਦ ਆਉਂਦਾ ਆ, ਠੀਕ ਹੈ ਜੀ। ਉਹ ਤਾਂ ਸਵਾਦ ਲੈ ਜਾਂਦੇ ਆ, ਪਰ ਤੁਹਾਡੇ ਉੱਤੇ ਬਰਡਨ ਪਾ ਜਾਂਦੇ ਆ, ਪ੍ਰੈਸ਼ਰ ਪਾ ਜਾਂਦੇ ਆ ਉਸ ਚੀਜ਼ ਨੂੰ ਲੈ ਕੇ। ਤੁਸੀਂ ਉਹ ਚੀਜ਼ ਬਾਰੇ ਸੋਚਣ ਲੱਗ ਜਾਂਦੇ ਹੋ ਵੀ ਯਾਰ ਮੈਂ ਆਹ ਕੰਮ ਕਰਦਾ, ਕਿਤੇ ਮੈਂ ਗਲਤ ਕਰ ਰਿਹਾ ਵਾਂ, ਮੈਂ ਆਹ ਕੱਪੜਾ ਪਾਇਆ ਹੋਇਆ, ਯਾਰ ਇਹ ਮੇਰੇ ਚੰਗਾ ਨਹੀਂ ਲੱਗਦਾ। ਜਿਹ 'ਚ ਤੁਸੀਂ ਕੰਫਰਟੇਬਲ ਹੋ, ਹਨਾ, ਤੁਹਾਨੂੰ ਕੰਫਰਟ ਜ਼ੋਨ ਲੱਗਦਾ ਵੀ ਹਾਂ ਮੈਂ ਆਹ ਕੱਪੜਾ ਪਾਇਆ, ਮੈਂ ਕੰਫਰਟ ਆ, ਜਾਂ ਮੈਂ ਆਹ ਕੰਮ ਕਰਦਾ, ਇਹਦੇ ਵਿੱਚ ਮੇਰਾ ਮਨ ਲੱਗਦਾ, ਮੇਰਾ ਪੈਸ਼ਨ ਇਹਦੇ ਵਿੱਚ, ਉਹੀ ਕਰੋ, ਹਨਾ। ਉਹਨੇ ਤੁਹਾਨੂੰ ਅੱਗੇ ਲੈ ਕੇ ਜਾਣਾ। ਪਰ ਜੇ ਤੁਸੀਂ ਲੋਕਾਂ ਦੀ ਸੁਣਨ ਲੱਗ ਗਏ ਵੀ ਹਾਂ ਯਾਰ ਉਹਨੇ ਮੈਨੂੰ ਕਹਿਤਾ ਤਾਂ ਮੈਂ ਨਹੀਂ ਇਹ ਕੰਮ ਨਹੀਂ ਕਰਨਾ, ਫਿਰ ਤੁਸੀਂ ਆਪਣੀ ਲਾਈਫ ਵਧੀਆ ਤਰੀਕੇ ਨਾਲ, ਸਵਾਦ ਨਾਲ ਨਹੀਂ ਜੀ ਸਕਦੇ। ਸੋ ਲੋਕਾਂ ਦੀ ਪਹਿਲੇ ਨੰਬਰ ਤੇ ਤਾਂ ਇਹ ਗੱਲ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿਓ, ਠੀਕ ਹੈ ਜੀ। ਨੰਬਰ 2 ਤੇ ਟੌਂਟ ਮਾਰਨੀ ਹੈ ਨਾ, ਕਿਸੇ ਵੀ ਚੀਜ਼ ਨੂੰ ਲੈ ਕੇ, ਹੈ ਨਾ, ਜਾਂ ਮਜ਼ਾਕ ਦੇ ਵਿੱਚ ਉਸ ਚੀਜ਼ ਨੂੰ ਲੈ ਕੇ। ਤੁਸੀਂ ਕੁਝ ਵੀ ਕਰਦੇ ਹੋ ਨਾ, ਕਿਸੇ ਸਕਿੱਲ ਵਿੱਚ ਕੰਮ ਕਰਦੇ ਹੋ, ਹਨਾ, ਕੋਈ ਬਿਜ਼ਨਸ ਕਰਦੇ ਹੋ, ਥੋੜਾ ਛੋਟਾ ਕੰਮ ਕਰਦੇ ਹੋ, ਵੱਡਾ ਕੰਮ ਕਰਦੇ ਹੋ, ਦੁਕਾਨ ਤੇ ਕਰਦੇ ਹੋ ਜਾਂ ਜੌਬ ਕਰਦੇ ਹੋ, ਉਸ ਚੀਜ਼ ਨੂੰ ਲੈ ਕੇ, ਹਰੇਕ ਚੀਜ਼ ਨੂੰ ਲੈ ਕੇ ਅਗਲੇ ਨੇ ਟੌਂਟ ਮਾਰ ਦੇਣੀ ਆ ਤੁਹਾਡੇ ਤੇ, ਹਨਾ। ਤੁਸੀਂ ਉਸ ਚੀਜ਼ ਨੂੰ ਵੀ ਆਪਣੇ ਆਪ ਤੇ ਹਾਵੀ ਕਰ ਲੈਂਦੇ ਹੋ, ਹਨਾ, ਕਿਉਂਕਿ ਇੱਥੇ ਵੀ ਉਹੀ ਗੱਲ, ਉਹਨਾਂ ਨੂੰ ਟੌਂਟ ਮਾਰਨ 'ਚ ਸਵਾਦ ਆਉਂਦਾ, ਉਹ ਤਾਂ ਆਪਣੇ ਸਵਾਦ ਨਾਲ ਜ਼ਿੰਦਗੀ ਜਿਉਂਦੇ ਆ, ਹਨਾ, ਟੌਂਟ ਮਾਰ ਕੇ। ਪਰ ਤੁਸੀਂ ਉਹ ਚੀਜ਼ ਨੂੰ ਆਪਣੇ ਉੱਤੇ ਇੰਨਾ ਹਾਵੀ ਕਰ ਲੈਂਦੇ ਹੋ ਵੀ ਤੁਸੀਂ ਸੋਚਣ ਲੱਗ ਜਾਂਦੇ ਹੋ, ਯਾਰ ਕਿਤੇ ਮੈਂ ਗਲਤ ਤਾਂ ਨਹੀਂ ਕੀਤਾ। ਨੰਬਰ 2 ਤੇ ਇਹ ਚੀਜ਼ ਵੀ ਖਤਮ ਕਰੋ, ਠੀਕ ਹੈ ਜੀ। ਨੰਬਰ 3 ਤੇ ਹਰੇਕ ਚੀਜ਼ ਦੇ ਵਿੱਚ ਨੁਕਸ ਕੱਢਣਾ ਲੋਕਾਂ ਦੀ ਆਦਤ ਆ, ਹਨਾ। ਜਦੋਂ ਤੁਸੀਂ ਤਰੱਕੀ ਵੱਲ ਜਾ ਰਹੇ ਹੁੰਦੇ ਹੋ ਨਾ, ਜਾਂ ਤੁਸੀਂ ਕੋਈ ਉਪਲਬਧੀ ਹਾਸਲ ਕਰਦੇ ਹੋ ਨਾ ਕੋਈ ਵੀ, ਤਾਂ ਲੋਕ ਜੈਲਸ ਫੀਲ ਕਰਦੇ ਆ, ਹਨਾ। ਬੜੇ ਲੋਕ ਨੇ ਜਿਹੜੇ ਸਾਡੇ ਆਲੇ ਦੁਆਲੇ ਜੈਲਸ ਫੀਲ ਕਰਦੇ ਆ, ਹਨਾ, ਤੇ ਉਹ ਫਿਰ ਉਸ ਚੀਜ਼ 'ਚ ਵੀ ਕਈ ਵਾਰ ਨੁਕਸ ਕੱਢ ਦਿੰਦੇ ਆ। ਤੁਸੀਂ ਇੰਨੀ ਮਿਹਨਤ ਨਾਲ ਮੰਨ ਲਓ ਕਿ ਘਰ ਬਣਾਇਆ, ਤੁਸੀਂ ਕੋਈ ਕਾਰ ਲਈ ਆ, ਕੋਈ ਬਾਈਕ ਲਈ ਆ, ਹਨਾ, ਬੜੀ ਮਿਹਨਤ ਨਾਲ ਪੈਸੇ ਜੋੜ ਕੇ ਤੁਸੀਂ ਕੋਈ ਚੀਜ਼, ਹਨਾ, ਕਰਦੇ ਹੋ, ਬਣਾਉਂਦੇ ਹੋ, ਤਾਂ ਲੋਕ ਮਿੰਟ ਲਾਉਂਦੇ ਆ ਨੁਕਸ ਕੱਢਣ ਲੱਗਿਆ ਵੀ ਯਾਰ ਤੂੰ ਆਹ ਕਿਹੜੀ ਚੀਜ਼ ਲੈ ਲਈ, ਉਹ ਲੈ ਲੈਣੀ ਸੀਗੀ। ਇੱਥੇ ਵੀ ਉਹ ਆਪਣਾ ਸਵਾਦ ਪੂਰਾ ਕਰਦੇ ਆ, ਕਿਉਂਕਿ ਉਹਨਾਂ ਨੂੰ ਸਵਾਦ ਹੁੰਦਾ ਐਸੀਆਂ ਗੱਲਾਂ ਕਰਨ ਦੇ, ਹਨਾ। ਪਰ ਅਸੀਂ ਉਹਨਾਂ ਦੀ ਇਹਨਾਂ ਗੱਲਾਂ ਨੂੰ ਆਪਣੇ ਉੱਤੇ ਇੰਨਾ ਹਾਵੀ ਕਰ ਲੈਂਦੇ ਆ, ਹਨਾ, ਤੇ ਅਸੀਂ ਸੋਚੀ ਜਾਂਦੇ ਆ ਵੀ ਯਾਰ ਇੱਦਾਂ ਗਲਤ, ਆਪਾਂ ਆਹ ਗਲਤ ਕਰ ਲਿਆ, ਆਹ ਕਰ ਲਿਆ, ਆਹ ਕਰ ਲਿਆ। ਜੋ ਤੁਹਾਨੂੰ ਲੱਗਦਾ ਦੋਸਤੋ, ਉਹ ਕਰੋ, ਕਿਉਂਕਿ ਤੁਹਾਡੀ ਲਾਈਫ ਆ, ਤੁਸੀਂ ਜਿਉਣੀ ਆ, ਉਹਨੂੰ ਕਿੱਦਾਂ ਜਿਉਣਾ, ਕਿਹੜੇ ਢੰਗ ਨਾਲ ਜਿਉਣਾ, ਇਹ ਤੁਹਾਡਾ ਹੀ ਫੈਸਲਾ ਹੋਣਾ ਚਾਹੀਦਾ, ਲੋਕਾਂ ਦਾ ਨਹੀਂ, ਠੀਕ ਹੈ ਜੀ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri